ਰਿਸ਼ਤੇਦਾਰ ਨੂੰ ਮਿਲਣਗੇ ਪਰਿਵਾਰ ਦੇ ਨਾਲ ਮੰਦਭਾਗਾ ਭਾਣਾ ਵਾਪਰਿਆ। ਇਸ ਹਾਦਸੇ ਦੇ ਵਿੱਚ ਚਾਰ ਜੀਆਂ ਦੀ ਮੌਤ ਹੋ ਗਈ ਹੈ। ਤਾਂ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ, ਚਾਰ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਤਾਂ ਪੂਰਾ ਮਾਮਲਾ ਸਾਹਮਣੇ ਆਇਆ ਹੈ Moga ਦੇ ਪਿੰਡ ਨੱਥੂਵਾਲਾ ਤੋਂ, ਜਿੱਥੇ ਰਾਜਸਥਾਨ ਜੈਸਲਮੇਰ ਆਪਣੀ ਭੂਆ ਨੂੰ ਮਿਲਣਗੇ ਪਰਿਵਾਰ ਦੇ ਨਾਲ ਇਹ ਹਾਦਸਾ ਵਾਪਰਦਾ ਹੈ। ਜਦੋਂ ਵਾਪਸ ਪਰਤਦੇ ਨੇ ਤਾਂ ਉਹਨਾਂ ਦੀ ਗੱਡੀ ਬੱਸ ਦੇ ਨਾਲ ਟਕਰਾ ਜਾਂਦੀ ਹੈ। ਤਾਂ ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਤਾਂ ਪੰਜਾਬ ਪਰਤਦਿਆਂ ਗੰਗਾ ਨਗਰ ਤੋਂ ਪਾਦਮਪੁਰ ਰੋਡ ਤੇ ਰਾਜਸਥਾਨ ਰੋਡਵੇਜ਼ ਦੀ ਇਹ ਬੱਸ ਦੱਸੀ ਜਾ ਰਹੀ ਹੈ, ਜਿਸ ਦੀ ਗੱਡੀ ਦੇ ਨਾਲ ਟੱਕਰ ਹੁੰਦੀ ਹੈ। ਟੱਕਰ ਤੋਂ ਬਾਅਦ ਚਾਰ ਲੋਕ ਜੋ ਗੱਡੀ ਦੇ ਵਿੱਚ ਸਵਾਰ ਹੁੰਦੇ ਨੇ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਇੱਕ ਔਰਤ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੀ ਹੈ, ਜਿਸ ਨੂੰ ਫਿਲਹਾਲ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤਾਂ 2 ਦਿਨ ਪਹਿਲਾਂ ਇਹ ਪਰਿਵਾਰ ਜਾਂਦਾ ਹੈ ਰਾਜਸਥਾਨ ਆਪਣੇ ਰਿਸ਼ਤੇਦਾਰ ਨੂੰ ਮਿਲਣ, ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਇਹਨਾਂ ਦੇ ਨਾਲ ਇਹ ਮੰਦਭਾਗਾ ਭਾਣਾ ਵਾਪਰ ਜਾਏਗਾ। ਤਿੰਨ ਔਰਤਾਂ ਦੀ ਮੌਤ ਹੋ ਚੁੱਕੀ ਹੈ, ਇੱਕ ਔਰਤ ਫਿਲਹਾਲ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ, ਜਦਕਿ ਇੱਕ ਸ਼ਖਸ ਨੂੰ ਵੀ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾਉਣੀ ਪਈ ਹੈ।
ਇਹ ਜੀ ਹਾਦਸਾ ਪਰਸੋਂ ਚੌਥੇ ਇਹ ਮੇਰੇ ਕੋਲੋਂ ਤੁਰਦੇ ਇੱਥੇ ਜਾਂਦੇ ਘਰੋਂ, ਮੈਂ ਇਹਨਾਂ ਦੇ ਕੋਲ ਹੀ ਸੀ ਤੇ ਇਹ ਇੱਥੇ 2-3 ਦਿਨ ਰਹਿਣ ਵਾਸਤੇ ਗਏ ਸੀਗੇ। ਇਹਨਾਂ ਨੇ ਉੱਥੇ 3 ਦਿਨ ਰਹਿਣਾ ਸੀ ਕਿਉਂਕਿ ਵਿਆਹ ਦਾ ਮਾਹੌਲ ਸੀਗਾ, ਵਿਆਹ ਦੇ ਮਗਰੋਂ ਇਹ ਗਏ ਨਹੀਂ ਸੀ। ਵਿਆਹ ਦੀ ਖੁਸ਼ੀ ਦੇ ਵਿੱਚ ਆਪਦੀ ਭੂਆ ਕੋਲੇ ਗਏ ਸੀਗੇ, ਮੁੰਡਾ ਗਿਆ ਸੀਗਾ। ਇਹ ਪੰਜ ਜੀ ਸੀ ਗੱਡੀ ਦੇ ਵਿੱਚ ਤੇ ਕੱਲ੍ਹ ਇਹਨਾਂ ਨੇ ਆਉਣਾ ਤਾਂ ਨਹੀਂ ਸੀ, ਪਰ ਕੁਦਰਤ ਲੈ ਆਈ ਇਹਨਾਂ ਨੂੰ ਉੱਥੋਂ, ਕਿਉਂਕਿ ਜਿਹੜਾ ਗੱਲ ਹੋਣੀ ਹੋਵੇ ਉਹ ਕੁਦਰਤ ਕਰਦੀ, ਸਾਰਾ ਕੁਝ ਕਰਦੀ ਹੈ। ਜਦੋਂ ਇਹ ਇੱਕ 12:30 ਵਜੇ ਉੱਥੇ ਆਏ ਆ, ਇਹ ਗੰਗਾ ਨਗਰ ਤੋਂ ਪਿੱਛੇ ਸੀਗੇ, ਉੱਥੇ ਇੱਕ ਬੱਸ ਆ ਜਿਹੜੀ ਉਹ ਇੱਕ ਟਰਾਲੇ ਨੂੰ ਓਵਰਟੇਕ ਕਰਦੀ ਹੋਈ ਇਹਨਾਂ ਦੀ ਗੱਡੀ ਨੂੰ ਦਰੜ ਦਿੰਦੀ ਹੈ ਤੇ ਇਹਨਾਂ ਦੇ ਵਿੱਚੋਂ 4 ਜਣਿਆਂ ਦੀ ਤਾਂ ਮੌਕੇ 'ਤੇ ਮੌਤ ਹੋ ਜਾਂਦੀ ਹੈ, ਇੱਕ ਜਣਾ ਹਜੇ ਗੰਭੀਰ ਜ਼ਖਮੀ ਹੈ ਜੋ ਕਿ ਗੰਗਾ ਨਗਰ ਹਸਪਤਾਲ ਦੇ ਵਿੱਚ ਹੈ।
ਕੌਣ ਕੌਣ ਸੀਗਾ ਜੀ ਗੱਡੀ ਦੇ ਵਿੱਚ?
ਹਾਂਜੀ, ਇੱਕ ਤਾਂ ਸੂਰਜਵੀਰ ਸੀ, ਇੱਕ ਉਹਦੀ ਪਤਨੀ ਸੀ, ਇੱਕ ਉਹਦੀ ਮਾਤਾ ਸੀ ਤੇ ਇੱਕ ਉਹਦੀ ਭੈਣ ਸੀ ਤੇ ਇੱਕ ਉਹਦੀ ਭਾਣਜੀ ਸੀ।
ਗੱਡੀ ਦੇ ਵਿੱਚ ਕੌਣ ਕੌਣ ਸੀਗਾ ਜੀ? ਕਹਿੰਦੇ ਸੂਰਜ ਦਾ ਵਿਆਹ ਵੀ ਹੁਣੇ ਹੀ ਹੋਇਆ।
ਆਹ ਬਸ 2-3 ਮਹੀਨੇ ਹੋਏ ਵਿਆਹ ਹੋਏ ਨੂੰ।
ਇਹ ਉੱਥੇ ਕਿਹਦੇ ਕੋਲ ਗਿਆ ਸੀ, ਕਿਹੜੇ ਪਿੰਡ ਗਿਆ ਸੀ?
ਆਪਦੀ ਪਿੰਡ ਪਦਮਪੁਰ ਇਹਦੀ ਭੂਆ ਹੈ ਸੂਰਜਵੀਰ ਦੀ।
ਗੱਡੀ ਆਪ ਹੀ ਚਲਾ ਰਹੇ ਸੀਗੇ ਜੀ?
ਗੱਡੀ ਆਪ ਹੀ ਚਲਾਉਂਦਾ ਸੀ, ਗੱਡੀ ਆਪ ਹੀ ਲੈ ਗਿਆ ਸੀ।
ਸਰ, ਕਾਰਨ ਕੀ ਰਿਹਾ ਐਕਸੀਡੈਂਟ ਦਾ?
ਕਾਰਨ ਉਹ ਜੋ ਟਰਾਲਾ ਸੀ ਤੂੜੀ ਵਾਲਾ, ਉਹਨੇ ਵੇਖਿਆ ਹੀ ਨਹੀਂ ਅੱਗੇ ਗੱਡੀ ਆਉਂਦੀ, ਉਹਨੇ ਪਤਾ ਨਹੀਂ ਫੋਨ ਵੇਂਹਦਾ ਪਤਾ ਨਹੀਂ ਕੀ ਕਰਦਾ, ਉਹਨੇ ਉੱਤੋਂ ਦੀ ਘੁਮਾਤੀ ਬੱਸ, ਉੱਤੋਂ ਦੀ ਘੁਮਾਤੀ ਉਹਨੇ, ਗੱਡੀ ਉਹਦੇ ਨੇੜੇ ਸੀਗੀ ਟਰਾਲੇ ਦੇ।
ਜਿਹੜੀ ਭਾਂਜੀ ਸੀ ਉਹਦੀ ਉਮਰ ਕਿੰਨੀ ਹੈ?
ਭਾਣਜੀ ਤਾਂ ਜਿਹੜੀ ਛੋਟੀ ਭਾਣਜੀ ਉਹ ਤਾਂ ਐਵੇਂ ਸੀਗੀ ਸਾਲ ਦੀ।
ਭੈਣ ਬਾਹਰੋਂ ਆਈ ਸੀਗੀ?
ਭੈਣ ਬਾਹਰੋਂ ਆਈ ਸੀ।
ਡੈਡ ਬੋਡੀ ਆ ਗਈ ਜੀ ਮੁਝੇ?
ਡੈਡ ਬੋਡੀਆਂ ਸਿੰਘਾਂ ਵਾਲੇ ਰੱਖ।
ਤੇ ਭੈਣ ਕਿਵੇਂ ਹੈ ਜੀ ਮਨਵੀਰ?
ਉਹਦੇ ਹਾਲਾਤ ਠੀਕ ਹੈ, ਹਾਂ, ਖਤਰੇ ਤੋਂ ਬਾਹਰ ਆ ਜਾਣੀ ਹਜੇ ਤੱਕ ਤਾਂ, ਜਾਣੀ ਫੋਨ ਫਾਨ ਆਉਂਦੇ ਠੀਕ ਹੈ ਵੀ।
ਖਤਰੇ ਤੋਂ ਬਾਹਰ?
ਇੱਕ ਲੱਤ ਟੁੱਟੀ ਉਹਦੀ ਤੇ ਇੱਕ ਬਾਂਹ ਟੁੱਟੀ।